ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ 25 ਮਿੰਟ ਦੇ ਵਿੱਚ 25 ਖਬਰਾਂ ਲੈ ਕੇ। ਲੁਧਿਆਣਾ ਦੇ ਵਿੱਚ ਸੰਜੀਵ ਅਰੋੜਾ ਨੂੰ ਸ਼ਾਨਦਾਰ ਜਿੱਤ ਮਿਲੀ ਹੈ। ਸੰਜੀਵ ਨੇ ਭਾਰਤ ਭੂਸ਼ਣ ਆਸ਼ੂ ਨੂੰ 10,637 ਵੋਟਾਂ ਦੇ ਨਾਲ ਹਰਾਇਆ ਹੈ। ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੋਡ ਸ਼ੋਅ ਕੱਢਿਆ। ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਲੋਕਾਂ ਦਾ ਧੰਨਵਾਦ ਕੀਤਾ। ਸੰਜੀਵ ਅਰੋੜਾ ਨੇ ਲੁਧਿਆਣਾ ਵਾਸੀਆਂ ਦਾ ਧੰਨਵਾਦ ਕੀਤਾ ਹੈ। ਸੀਐਮ ਨੇ ਵਿਧਾਇਕਾਂ ਦੇ ਨਾਲ ਇਹ ਰੋਡ ਸ਼ੋਅ ਕੱਢਿਆ। ਇਸ ਦੇ ਵਿੱਚ ਅਮਨ ਅਰੋੜਾ ਮੁੱਖ ਮੰਤਰੀ ਦੇ ਨਾਲ ਮੌਜੂਦ ਰਹੇ।
ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕੱਲ ਫਿਰ 2 ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ, ਕਿ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ। ਦੋ ਪਾਰਟੀਆਂ, ਇੱਕ 1885 ਚ ਬਣੀ ਸੀ ਕਾਂਗਰਸ, ਇੱਕ 1920 ਚ ਬਣੀ ਸੀ ਅਕਾਲੀ ਦਲ। 1920 ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। 8000 ਵੋਟ ਪਈ ਹੈ ਜੀ, 6-7%। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ, ਕਾਹਨੂੰ ਪੰਗਾ ਲੈਣਾ ਐਵੇਂ। ਸੋ 11-12 ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਸੀ ਆ, ਲੋਕ ਕੱਢ ਦਿੰਦੇ ਸਰੀਏ। ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ। ਇਹ ਪਬਲਿਕ ਹੈ, ਸਭ ਜਾਣਤੀ ਹੈ, ਕੌਣ ਹੈ ਸੱਚਾ, ਕੌਣ ਹੈ ਝੂਠਾ, ਸਭ ਪਹਿਚਾਨਤੀ ਹੈ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਏਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ!
ਤਾਂ ਦਿਲਜੀਤ ਦੋਸਾਂਝ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਐਲਾਨ ਤੋਂ ਬਾਅਦ ਖੁਸ਼ੀ ਤਾਂ ਹੋਈ ਹੈ, ਪਰ ਫਿਲਮ ਵਿਵਾਦਾਂ ਦੇ ਵਿੱਚ ਵੀ ਘਿਰ ਗਈ ਹੈ। ਵਿਵਾਦ ਦੀ ਵਜ੍ਹਾ ਹੈ ਪਾਕਿਸਤਾਨੀ ਅਦਾਕਾਰ ਹਾਨੀਆ ਆਮਿਰ ਦੀ ਕਾਸਟਿੰਗ। FWIC ਨੇ ਦਿਲਜੀਤ ਦੇ ਫਿਲਮ ਦੀ ਤੇ ਭਾਰਤੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲਗਾਏ ਨੇ। ਫਿਲਮ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ। ਨਿਰਮਾਤਾਵਾਂ ਦੇ ਪਾਸਪੋਰਟ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸਰਦਾਰ ਜੀ 3 27 ਜੂਨ 2025 ਨੂੰ ਰਿਲੀਜ਼ ਹੋਣੀ ਹੈ। ਅੰਮ੍ਰਿਤਸਰ ਦੇ ਪਿੰਡ ਰਾਮ ਦਵਾਲੀ ਸੁਖਮਨ ਮੈਡੀਕਲ ਦੇ ਉੱਪਰ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਜੇ ਗੱਲ ਕਰੀਏ, ਆਏ ਦਿਨ ਹੀ ਕਿਤੇ ਨਾ ਕਿਤੇ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਹੀ ਥਾਣਾ ਮਤੇਵਾਲ ਦੇ ਅਧੀਨ ਪੈਂਦੇ ਪਿੰਡ ਰਾਮ ਦਵਾਲੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੇ ਉੱਪਰ ਦੋ ਨੌਜਵਾਨ ਪਲਸਰ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਮੈਡੀਕਲ ਦੇ ਉੱਪਰ ਗੋਲੀਆਂ ਚਲਾ ਦਿੰਦੇ ਨੇ। ਜਵਾਬੀ ਕਾਰਵਾਈ ਦੇ ਵਿੱਚ ਮੈਡੀਕਲ ਦੇ ਮਾਲਿਕ ਨੂੰ ਵੀ ਫਾਇਰਿੰਗ ਕਰਨੀ ਪੈਂਦੀ ਹੈ ਤੇ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਦਾ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ FIR ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ। ਸਵੇਰ ਦੇ, ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਆ, ਲੇਕਿਨ ਕੈਮਰੇ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ। ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ।
ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਤੇ ਆਏ ਨਤੀਜਿਆਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਹਾਰ ਹੋਣ ਤੋਂ ਬਾਅਦ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਭਾਰਤ ਭੂਸ਼ਣ ਆਸ਼ੂ ਨੇ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਦੇ ਵੱਲੋਂ ਇਹ ਅਸਤੀਫਾ ਕਾਂਗਰਸ ਦੇ ਪ੍ਰਧਾਨ ਨੂੰ ਭੇਜਿਆ ਗਿਆ। ਚੋਣਾਂ ਦੇ ਵਿੱਚ ਹੋਈ ਹਾਰ ਦੀ ਉਹਨਾਂ ਨੇ ਆਪਣੀ ਨਿੱਜੀ ਜ਼ਿੰਮੇਵਾਰੀ ਲਈ ਹੈ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਬੀਤੀ ਰਾਤ ਮੋਗਾ ਦੇ ਮਹਾਵੀਰ ਨਗਰ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਤੇ ਨੌਜਵਾਨਾਂ ਦੇ ਵਿੱਚੋਂ ਇੱਕ ਨੇ, ਜੋ ਕਿ ਸਾਹਿਲ ਕੁਮਾਰ ਤੇ ਉਸ ਦਾ ਨਾਂ ਦੱਸਿਆ ਜਾ ਰਿਹਾ, ਉਸ ਨੂੰ ਗੋਲੀਆਂ ਲੱਗ ਗਈਆਂ ਨੇ, ਜੋ ਗਲੀ ਦੇ ਵਿੱਚ ਬੈਠਾ ਹੋਇਆ ਸੀ। ਜਦੋਂ ਸਾਹਿਲ ਗਲੀ ਦੇ ਵਿੱਚ ਬੈਠਾ ਹੋਇਆ ਸੀ ਤਾਂ ਆਪਣੇ ਦੋਸਤ ਦੇ ਨਾਲ ਗੱਲ ਕਰ ਰਿਹਾ ਸੀ, ਉਸੇ ਵੇਲੇ ਗੋਲੀਆਂ ਚੱਲੀਆਂ ਤੇ ਉਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। 4 ਰਾਉਂਡ ਫਾਇਰ ਕੀਤੇ ਗਏ ਨੇ। ਪੁਲਿਸ ਮੌਕੇ ਤੇ ਪਹੁੰਚੀ, ਉਸ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਤੇ ਪੁਲਿਸ ਦੇ ਉੱਪਰ ਹੁਣ ਇਹ ਕਾਫੀ ਜ਼ਿਆਦਾ ਪ੍ਰੈਸ਼ਰ ਹੈ ਕਿ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰੇ, ਕਿਉਂਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ।
ਬਸ ਅਸੀਂ ਬੈਠੇ ਸੀਗੇ, ਜਿਹਦੇ ਗੋਲੀਆਂ ਵੱਜੀਆਂ ਉਹ ਵੀ ਬੈਠਾ ਸੀ ਮੇਰੇ ਨਾਲ ਹੀ, ਗੱਲਾਂ ਬਾਤਾਂ ਕਰਦੇ ਪਏ ਸੀ ਤੇ ਤਿੰਨ ਬੰਦੇ ਆਏ, ਇੱਕ ਨੇ ਉਤਰ ਕੇ ਗੋਲੀਆਂ ਮਾਰੀਆਂ ਤੇ ਉਹ ਮੋਟਰਸਾਈਕਲ ਬੈਠੇ ਨੇ ਕਿਹਾ ਜੀ ਕੰਮ ਹੋ ਗਿਆ ਤੇ ਬੈਠ ਗਏ ਤੇ ਚਲੇ ਗਏ।
ਤੇ ਬੰਦੇ ਕੌਣ ਸੀ, ਜਾਣਦੇ ਹੋ ਤੁਸੀਂ ਉਹ?
ਮੈਂ ਇੱਕ ਨੂੰ ਪਛਾਣਦਾ ਜੀ।
ਕੌਣ ਸੀ ਉਹ?
ਉਹ ਇੱਥੋਂ ਦਾ ਹੀ ਆ, ਮਹੱਲੇ ਦਾ ਹੀ ਆ ਮੁੰਡਾ, ਸਾਹਿਲ ਨਾਂ ਆ ਮੁੰਡੇ ਦਾ।
ਤੇ ਆਪਣੇ ਨਗਰ ਨਿਗਮ 'ਚ ਉਹਦਾ ਪਿਓ ਨੌਕਰੀ ਕਰਦਾ।
ਤੇ ਮੂੰਹ ਮਾ ਬੰਨੇ ਸੀ ਉਹਨਾਂ ਨੇ ਜਾਂ ਕੀ?
ਨਹੀਂ ਨਹੀਂ ਨਹੀਂ, ਖਾਲੀ ਖਾਲੀ ਮੂੰਹ ਸੀ ਸਾਰਾ ਕੁਝ।
ਕਿੰਨੀਆਂ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਫਾਇਰ ਦਾ ਤਾਂ ਪਤਾ ਹੀ ਨਹੀਂ ਹੁਣ ਆਪਾਂ ਨੂੰ ਕਿਹੜਾ ਕਦ ਆਪਾਂ ਚਲਾਉਂਦੇ ਆ ਜੀ। ਉਹ ਤਾਂ ਠਾ ਠਾ ਕਰ ਕੀਤਾ ਤੇ ਇੱਥੇ ਇੱਥੇ ਹੀ ਪਏ ਆ ਫਾਇਰ ਫੋਰ ਸਾਰੇ।
ਕਿੰਨੇ ਆਣੇ ਸੀ ਟੋਟਲ?
ਤਿੰਨ ਜਣੇ ਸੀਗੇ ਜੀ।
ਗੋਲੀ ਲੱਗੀ ਮੁੰਡੇ ਨੂੰ, ਫੇਰ ਆਈਆਂ, ਮੇਰਾ ਦੂਜੇ ਗਲੀ 'ਚ ਹੈ ਘਰ ਤੇ ਮੇਰਾ ਬੇਟਾ ਉਹ।
ਤੁਹਾਡਾ ਕੀ ਲੱਗਦਾ ਮੁੰਡਾ? ਕਿਵੇਂ ਕੀ ਹੋਇਆ ਕੀ ਸੀਗਾ?
ਮੈਨੂੰ ਤਾਂ ਪਤਾ ਹੀ ਨਹੀਂ, ਆਵਾਜ਼ ਆਈ ਹੈ ਪਟਾਕਿਆਂ ਦੀ, ਅਸੀਂ ਭੱਜੇ ਆਏ ਆ। ਜਿਨ੍ਹਾਂ ਦੇ ਬੂਹੇ ਅੱਗੇ ਲੱਗੀ ਹੈ ਗੋਲੀ, ਉਹ ਗਏ।
ਤਾਂ ਖਰੜ ਵਿਚਾਲੇ ਜਲਵਾਯੂ ਟਾਵਰ ਦੀ 14ਵੀਂ ਮੰਜ਼ਿਲ ਤੋਂ ਛਾਲ ਮਾਰ ਕੇ 20 ਸਾਲਾਂ ਨੌਜਵਾਨ ਲੜਕੀ ਨੇ ਖੁਦਕੁਸ਼ੀ ਕਰ ਲਈ ਹੈ। ਮਾਮਲਾ ਕੀ ਸੀ, ਕਿਉਂ ਖੁਦਕੁਸ਼ੀ ਕੀਤੀ ਗਈ ਹੈ, ਇਸ ਬਾਰੇ ਨਿਕਲ ਕੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਨੌਜਵਾਨ ਈਰਾਨ ਦੇ ਵਿੱਚ ਕਿਡਨੈਪ ਹੋ ਗਏ ਸਨ। ਉਹਨਾਂ ਨੂੰ ਭਾਰਤ ਦੇ ਵੱਲੋਂ ਉੱਥੋਂ ਛੁਡਵਾ ਲਿਆ ਗਿਆ ਹੈ ਤੇ ਹੁਣ ਤਿੰਨੋਂ ਨੌਜਵਾਨ ਭਾਰਤ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਧੂਰੀ ਦਾ ਨੌਜਵਾਨ ਹੁਸਨਪ੍ਰੀਤ ਸਿੰਘ ਹੈ ਜੋ ਕਿ ਆਪਣੇ ਘਰ ਪਹੁੰਚ ਚੁੱਕਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਸਨੇ ਦੱਸਿਆ ਕਿ ਆਪਣੇ ਘਰ ਉਹ ਪਹੁੰਚ ਗਿਆ ਹੈ। 31 ਅਪ੍ਰੈਲ ਨੂੰ ਮੁਕਵਾਲਾ ਈਰਾਨ ਪਹੁੰਚਿਆ ਸੀ ਉਹ, ਜਿੱਥੇ 1 ਮਈ ਨੂੰ ਉਸ ਨੂੰ ਕਿਡਨੈਪਰਾਂ ਦੇ ਵੱਲੋਂ ਕਿਡਨੈਪ ਕਰ ਲਿਆ ਗਿਆ। ਇਸ ਤੋਂ ਬਾਅਦ ਉਸ ਨੂੰ 1 ਮਹੀਨਾ ਕਿਡਨੈਪ ਰੱਖਿਆ ਗਿਆ ਤੇ ਕਾਫੀ ਕੁੱਟਮਾਰ ਉਸ ਦੇ ਨਾਲ ਹੋਈ ਹੈ, ਕਾਫੀ ਕੁਝ ਉਸ ਦੇ ਉੱਪਰ ਅਤਿਆਚਾਰ ਹੋਏ ਨੇ ਤੇ ਉਸਨੇ ਕਿਹਾ ਹੈ ਕਿ ਉਸ ਦੇ ਕੋਲੋਂ ਪੈਸਿਆਂ ਦੀ ਮੰਗ ਵੀ ਕੀਤੀ ਜਾ ਰਹੀ ਸੀ, ਪਰ ਭਾਰਤ ਦੇ ਐਮਬੈਸੀ ਦੇ ਵੱਲੋਂ ਈਰਾਨ ਦੀ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਹੁਣ ਛੁਡਵਾ ਲਿਆ ਗਿਆ ਹੈ।
ਮਾਰ ਕਰਦੇ ਸੀਗੇ, ਫਿਰ ਹੌਲੀ ਹੌਲੀ ਪਹਿਲਾਂ 2 ਕਰੋੜ, ਫਿਰ 1.5 ਕਰੋੜ, ਫਿਰ ਕਰੋੜ, ਫਿਰ 54 ਲੱਖ 'ਤੇ ਆਣ ਕੇ ਰੁਕੇ ਸੀ।
ਹੂੰ ਹੂੰ। ਕਿਸ ਦੇ ਨਾਲ ਗੱਲ ਹੋ ਰਹੀ ਸੀਗੀ ਤੁਹਾਡੇ ਉੱਥੇ?
ਉੱਥੇ ਇਹਦੇ ਮਾਸੜ ਦੇ ਨਾਲ ਹੋ ਰਹੀ ਸੀ ਨਵਾਂ ਸ਼ਹਿਰ, ਜਾਂ ਉਹਦੇ ਬੇਟੇ ਨਾਲ ਕਈ ਵਾਰੀ ਹੋ ਜਾਂਦੀ ਸੀ।
ਹੂੰ ਹੂੰ ਹੂੰ।
ਹਾਂਜੀ।
ਤਾਂ ਤੁਹਾਡੀ ਆਖਰੀ ਗੱਲ ਕਦੋਂ?
ਹਰਿਆਣਾ ਦੀ ਸਪੈਸ਼ਲ ਟਾਸਕ ਫੋਰਸ ਨੇ ਗੁਰੂਗ੍ਰਾਮ ਦੇ ਵਿੱਚ ਦਿੱਲੀ ਹਰਿਆਣਾ ਸਰਹੱਦ ਤੇ ਇੱਕ ਮੁਕਾਬਲੇ ਦੇ ਵਿੱਚ ਬਦਨਾਮ ਗੈਂਗਸਟਰ ਰੋਮਿਲ ਵੋਹਰਾ ਨੂੰ ਮਾਰ ਦਿੱਤਾ ਹੈ। ਮੁਕਾਬਲੇ ਦੇ ਵਿੱਚ ਗੈਂਗਸਟਰ ਦੀਆਂ ਗੋਲੀਆਂ ਦੇ ਨਾਲ ਸਬ ਇੰਸਪੈਕਟਰ ਵੀ ਜ਼ਖਮੀ ਹੋਏ ਨੇ। ਦੋਵਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਗੈਂਗਸਟਰ ਵੋਹਰਾ ਬਦਨਾਮ ਕਾਲਾ ਰਾਣਾ ਨੋਨੀ ਤੇ ਰਾਣਾ ਗੈਂਗ ਦਾ ਸਰਗਰਮ ਸ਼ੂਟਰ ਸੀ। ਕਾਲਾ ਰਾਣਾ ਤੇ ਨੋਨੀ ਰਾਣਾ ਲਾਰੈਂਸ ਗੈਂਗ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਰੋਮਿਲ ਲਗਭਗ 8 ਮਹੀਨੇ ਪਹਿਲਾਂ ਹੀ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ। ਹੁਸ਼ਿਆਰਪੁਰ ਦੇ ਪਿੰਡ ਭਾਗੋਵਾਲ ਦਾ ਰਹਿਣ ਵਾਲਾ ਨੌਜਵਾਨ ਅੰਮ੍ਰਿਤਪਾਲ ਸਿੰਘ ਈਰਾਨ ਦੇ ਵਿੱਚ ਕਿਡਨੈਪਰਾਂ ਦੇ ਚੁੰਗਲ ਦੇ ਵਿੱਚੋਂ ਨਿਕਲ ਕੇ ਭਾਰਤ ਵਾਪਸ ਆ ਗਿਆ ਹੈ। ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਸਿੰਘ ਬੀਤੇ ਕੁਝ ਸਮੇਂ ਦੇ ਵਿੱਚ ਪਹਿਲਾਂ ਘਰ ਤੋਂ ਆਸਟ੍ਰੇਲੀਆ ਗਿਆ, ਰੋਜ਼ੀ ਰੋਟੀ ਕਮਾਉਣ ਦੇ ਲਈ ਗਿਆ ਸੀ, ਪਰ ਏਜੰਟ ਦੀ ਧੋਖਾਧੜੀ ਕਰਕੇ ਉਹ ਉੱਥੇ ਕਿਡਨੈਪਰਸ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਨੌਜਵਾਨਾਂ ਨੂੰ ਏਜੰਟਾਂ ਦੇ ਵੱਲੋਂ ਬੰਧਕ ਬਣਾ ਲਿਆ ਗਿਆ ਸੀ। ਭਾਰਤ ਸਰਕਾਰ ਦੀ ਮਦਦ ਦੇ ਨਾਲ ਹੁਣ ਉਹ ਵਾਪਸ ਘਰ ਪਹੁੰਚ ਗਏ ਨੇ ਤੇ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਨੇ ਕੇਂਦਰ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ।
ਡੇਢ ਘੰਟਾ ਅਸੀਂ ਟਰੈਵਲ ਕੀਤਾ, ਫਿਰ ਸਾਨੂੰ ਕਿਸੇ ਘਰ ਜਿਹੇ 'ਚ ਲੈ ਗਏ ਅਤੇ ਉੱਥੇ ਫਿਰ
ਹੂੰ। ਪਤਾ ਸੀਗਾ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ, ਕਿਸ ਜਗ੍ਹਾ 'ਤੇ ਰੱਖੇ?
ਇੱਦਾਂ ਨਹੀਂ ਕੁਛ ਪਤਾ, ਤਹਿਰਾਨ ਦੀ ਸਿਟੀ ਆ ਜਿਹੜੀ।
ਅੱਛਾ, ਤਹਿਰਾਨ 'ਚ।
ਹਾਂਜੀ, ਤਹਿਰਾਨ ਤੋਂ ਜਦੋਂ ਅੱਗੇ ਸਿਟੀ ਜਦੋਂ ਲੰਘ ਜਾਂਦੀ, ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਲੈ ਕੇ ਗਏ।
ਅੱਛਾ, ਤੇ ਗਏ ਮਤਲਬ ਕਿ ਅੰਦਰ ਬੰਦ ਕਰਤਾ ਉਹਨਾਂ ਨੇ ਤੁਹਾਨੂੰ?
ਹਾਂ, ਨਹੀਂ, ਸਾਡੇ ਰਾਹ 'ਚ ਫੋਨ ਲੈ ਲਏ ਪਹਿਲਾਂ, ਕਹਿੰਦੇ ਕਿ ਸਿਕਿਉਰਿਟੀ ਲਈ ਲੈਣੇ ਆ। ਅਤੇ ਫਿਰ ਧੀਰਜ ਜੋ ਏਜੰਟ ਆ, ਉਹਦਾ ਫੋਨ ਆਇਆ, ਉਹਨਾਂ ਮੇਰੀ ਗੱਲ ਹੋਈ ਅਤੇ ਕਹਿੰਦਾ ਫੋਨ ਆਪਣੇ ਇਹਨਾਂ ਨੂੰ ਦੇ ਦੇ, ਸਿਕਿਉਰਿਟੀ ਲਈ ਲੈਣੇ ਆ ਇਹਨਾਂ ਨੇ, ਕੋਈ ਇੱਦਾਂ ਦਾ ਚੱਕਰ ਨਹੀਂ ਉਹ। ਫਿਰ ਮੈਂ ਉਹਨੂੰ।
ਮੰਗਲਵਾਰ ਸਵੇਰੇ ਸੋਨੀਪਤ ਦੇ ਵਿੱਚ ਪੁਲਿਸ ਨੇ ਇੱਕ ਮੁਕਾਬਲੇ ਤੋਂ ਬਾਅਦ ਇੱਕ ਹਿਸਟਰੀ ਸ਼ੀਟਰ ਨੂੰ ਉਸਦੇ ਤਿੰਨ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਗੈਂਗਸਟਰ ਚਾਂਦ ਨੂੰ ਕ੍ਰਾਈਮ ਯੂਨਿਟ ਦੇ ਨਾਲ ਮੁਕਾਬਲੇ ਦੇ ਵਿੱਚ ਲੱਤ ਦੇ ਵਿੱਚ ਗੋਲੀ ਲੱਗ ਗਈ। ਉਸ ਦਾ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਦੋਸ਼ੀ ਚਾਂਦ ਉਰਫ ਪਹਿਲਵਾਨ ਬਿੱਡਲ ਪਿੰਡ ਦਾ ਰਹਿਣ ਵਾਲਾ ਹੈ। ਪੁਲਿਸ ਮੁਤਾਬਕ ਉਸ ਖਿਲਾਫ 18 ਮਾਮਲੇ ਦਰਜ ਨੇ ਤੇ ਉਹਨਾਂ ਦੇ ਵਿੱਚੋਂ 11 ਦੇ ਵਿੱਚੋਂ ਫਰਾਰ ਦੱਸਿਆ ਜਾ ਰਿਹਾ ਹੈ ਤੇ 10,000 ਰੁਪਏ ਦਾ ਇਨਾਮ ਵੀ ਐਲਾਨਿਆ ਗਿਆ ਸੀ। ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਈਰਾਨ ਦੇ ਵਿੱਚ ਭਾਰਤੀ ਦੂਤਾਵਾਸ ਤੇ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ ਭਾਰਤ ਤੋਂ ਬਾਹਰ ਗਏ ਨੌਜਵਾਨਾਂ ਨੂੰ ਰਿਹਾ ਕਰਵਾਇਆ ਹੈ ਤੇ ਇੱਕ ਦਿਨ ਪਹਿਲਾਂ ਹੀ ਉਹ ਵਾਪਿਸ ਆ ਗਏ ਨੇ। ਮੈਂ ਧੋਖਾਧੜੀ ਕਰਨ ਵਾਲੇ ਏਜੰਟਾਂ ਖਿਲਾਫ ਇੱਕ ਵੱਡੀ ਲੜਾਈ ਹੁਣ ਸ਼ੁਰੂ ਕਰਨ ਜਾ ਰਿਹਾ ਹਾਂ।
ਵੀਡੀਓ ਤੇ ਆਪਾਂ ਗੱਲ ਕਰ ਰਹੇ ਹਾਂ। ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੇ ਇਰਾਨ ਦੇ ਵਿੱਚ ਆਪਣੇ ਤਿੰਨ ਪੰਜਾਬੀ ਬੱਚੇ ਜਿਹੜੇ, ਜਿਨ੍ਹਾਂ ਨੂੰ ਆਸਟ੍ਰੇਲੀਆ ਲਿਜਾਣ ਦਾ ਟਰੈਵਲ ਏਜੰਟਾਂ ਨੇ ਲਾਰਾ ਲਾਇਆ ਸੀ, ਪਰ ਰਸਤੇ 'ਤੇ ਜਾ ਕੇ, ਇਰਾਨ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਉਹ ਏਜੰਟ ਸੀ ਅੱਗੇ ਤੋਂ ਅੱਗੇ, ਉਹਨਾਂ ਨੇ ਅਗਵਾ ਕਰ ਲਿਆ ਔਰ ਬੜੀ ਮੁਸ਼ਕਲ ਇਹਨਾਂ ਦੇ ਮਾਪੇ ਜਿਹੜੇ ਆ ਉਹ ਮੇਰੇ ਕੋਲ ਆਏ ਸੀ। ਬੇਟਾ, ਤੁਹਾਡੇ ਮਾਪੇ ਮੇਰੇ ਕੋਲ ਆਏ ਸੀਗੇ, ਤੁਹਾਡੇ ਮਤਲਬ ਮੇਰੇ ਦਫ਼ਤਰ ਅਜਨਾਲੇ ਦੇ ਵਿੱਚ ਆਏ ਸੀਗੇ ਤੇ ਉਹਦੇ ਤੋਂ ਬਾਅਦ ਮੈਂ ਇਹ ਪੈਰਵਾਈ ਸ਼ੁਰੂ ਕੀਤੀ। ਉਹ ਤੋਂ ਬਾਅਦ ਮੈਂ ਵਿਦੇਸ਼ ਮੰਤਰਾਲੇ ਦੇ ਨਾਲ, ਇਰਾਨ ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਆ ਉਹਦੇ ਨਾਲ ਸੰਪਰਕ ਸਾਧ ਕੇ, ਈਮੇਲਾਂ ਕਰਕੇ ਤੇ ਤੁਹਾਡੀ ਰਿਹਾਈ ਜਿਹੜੀ ਹੈ, ਤੁਹਾਨੂੰ ਜਿਹੜਾ ਟਰੈਵਲ ਏਜੰਟਾਂ ਨੇ ਅਗਵਾ ਕੀਤਾ ਹੈ ਉਹਨਾਂ ਕੋਲ ਛਡਾਉਣ ਦਾ ਜਿਹੜਾ ਇੱਕ ਉਪਰਾਲਾ ਕੀਤਾ, ਜਿਸ 'ਚ ਆਪਾਂ ਸਫਲ ਹੋ ਗਏ ਹਾਂ। ਤੁਸੀਂ।
ਤਾਂ ਯਮੁਨਾ ਨਗਰ ਦੇ ਪੌਂਟਾ ਸਾਹਿਬ ਜਗਾਦਰੀ ਰਾਸ਼ਟਰੀ ਰਾਜਮਾਰਗ ਤੇ ਸ਼ੇਰਪੁਰ ਪਿੰਡ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਸੜਕ ਕਿਨਾਰੇ ਖੜੇ ਇੱਕ ਚਾਹ ਵਿਕਰੇਤਾ ਨੂੰ ਇੱਕ ਤੇਜ਼ ਰਫ਼ਤਾਰ ਡੰਪਰ ਨੇ ਕੁਚਲ ਦਿੱਤਾ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਡੰਪਰ ਚਾਲਕ ਨੇ ਸੜਕ ਕਿਨਾਰੇ ਖੜੇ ਜਿਹੜਾ ਇਹ ਚਾਹ ਵੇਚਣ ਵਾਲਾ ਸੀਗਾ, ਉਸ ਦੇ ਉੱਪਰ ਆਪਣਾ ਡੰਪਰ ਚੜਾ ਦਿੱਤਾ। 50 ਸਾਲਾਂ ਇੰਦਰਾ ਦੀ ਮੌਕੇ ਤੇ ਮੌਤ ਹੋ ਗਈ ਹੈ। ਉਸ ਨੂੰ ਡੰਪਰ ਦੇ ਟਾਇਰ ਹੇਠੋਂ ਬਾਹਰ ਕੱਢਿਆ ਗਿਆ, ਹਸਪੀਟਲ ਲਿਜਾਂਦਾ ਗਿਆ, ਪਰ ਉਸ ਦੀ ਜਾਨ ਨਹੀਂ ਬਚ ਸਕੀ ਹੈ। ਬੀਤੇ ਦਿਨੇ ਫਿਰੋਜ਼ਪੁਰ ਦੇ ਇੱਛੇਵਾਲਾ ਰੋਡ ਤੇ ਬਾਜ਼ਾਰ ਤੋਂ ਆ ਰਹੀਆਂ ਦੋ ਲੜਕੀਆਂ ਨੂੰ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਲੁੱਟ ਦਾ ਸ਼ਿਕਾਰ ਬਣਾ ਲਿਆ, ਜਿਨ੍ਹਾਂ ਦੇ ਕੋਲੋਂ ਲੁਟੇਰੇ ਪਰਸ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਪਰਸ ਖੋਹ ਕੇ ਉਹ ਫਰਾਰ ਵੀ ਹੋ ਗਏ। ਲੜਕੀਆਂ ਦੇ ਭਰਾ ਨੇ ਦੱਸਿਆ ਹੈ ਕਿ ਪਰਸ ਦੇ ਵਿੱਚ ਦੋ ਸੋਨੇ ਦੀਆਂ ਮੁੰਦਰੀਆਂ ਤੇ ਕੁਝ ਪੈਸੇ ਮੌਜੂਦ ਸਨ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੋਟਰਸਾਈਕਲ ਸਵਾਰ ਦੋਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਸਨੈਚਿੰਗ ਪਿਛਲੇ ਦਿਨਾਂ 'ਚ ਸਨੈਚਿੰਗ ਦੋ ਤਿੰਨ ਸਨੈਚਿੰਗਸ ਹੋਈਆਂ ਸੀ, ਜਿਹੜੀਆਂ ਕਾਫੀ ਜਿਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਪੁਲਿਸ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਟਰੇਸ ਕਰ ਲਿਆ ਗਿਆ ਤੇ ਜਿਹੜੇ ਦੋ ਜਣੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ। ਲੜਕੀ ਕੋਲੋਂ ਸਨੈਚ ਕੀਤਾ ਸੀ ਪਰਸ, ਉਹ ਜਿਹੜੀ ਇੱਛੇ ਵਾਲਾ ਰੋਡ ਉੱਥੇ ਉਹ ਇਹ ਤੋਂ ਰਿਕਵਰੀ ਹੋ ਗਈ ਆ। ਤੇ ਐਵੇਂ ਹੀ ਇਹ ਪੰਜ ਵਾਰਦਾਤਾਂ ਹੋਰ ਮੰਨੇ ਆ ਜਿਹੜੀ ਇਹਨਾਂ ਨੇ ਕੀਤੀਆਂ ਸੀ, ਜਿਹਦੀ ਬਾਕੀ ਦੀ ਰਿਕਵਰੀ ਸਾਡੀ ਚੱਲ ਰਹੀ ਹੈ। ਇਹਨਾਂ ਕੋਲੋਂ ਦੋ ਲੇਡੀਜ਼ ਰਿੰਗਸ ਬਰਾਮਦ ਹੋ ਗਈਆਂ, ਇੱਕ ਮੋਬਾਈਲ ਫੋਨ ਬਰਾਮਦ ਹੋ ਚੁੱਕਿਆ। ਦੇਖੋ, ਇੱਕ ਤਾਂ ਜਦੋਂ ਵੀ ਅਜਿਹੇ ਕੋਈ ਅਨਸਰ ਉਹਨਾਂ ਨੂੰ ਦਿਖਾਈ ਦਿੰਦੇ ਆ, ਜਾਂ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ, ਉਹਨਾਂ ਨੂੰ ਕੁਝ ਦੂਰੀ ਤੋਂ, ਸੇਫ ਦੂਰੀ ਤੋਂ ਫੋਲੋ ਕਰ ਸਕਦੇ ਆ। ਜਿਹੜੇ ਨੌਜਵਾਨ ਆ, ਕੋਈ ਫੋਲੋ ਵੀ ਕੀਤਾ ਜਾ ਸਕਦਾ ਤੇ ਸਾਨੂੰ ਚੰਗੀਆਂ ਲੀਡਸ ਦੇ ਸਕਦੇ ਆ, ਜਿਹੜੀ ਲੀਡਸ ਤੋਂ ਆਪਾਂ ਇਹਨਾਂ ਨੂੰ ਫੜ ਸਕੀਏ।
ਸੋਨੀਪਤ ਜ਼ਿਲ੍ਹੇ ਦੇ ਗੋਹਾਨਾ ਦੇ ਗੌਤਮ ਨਗਰ ਦੇ ਵਿੱਚ 2 ਦਿਨ ਪਹਿਲਾਂ ਹੋਏ ਨਾਸਿਬ ਕਤਲ ਕੇਸ ਦੇ ਵਿੱਚ ਪੁਲਿਸ ਨੇ ਦੋਸ਼ੀ ਰਾਜੂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ, ਜਿੱਥੋਂ ਉਸ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਘਟਨਾ ਵਾਲੇ ਦਿਨ ਦੋਸ਼ੀ ਰਾਜੂ ਨਸੀਬ ਦੇ ਘਰ ਦੇ ਸਾਹਮਣੇ ਇੱਕ ਮਰੇ ਹੋਏ ਕੁੱਤੇ ਨੂੰ ਦਫਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਮਾਮਲੇ ਨੂੰ ਲੈ ਕੇ ਦੋਵਾਂ ਵਿਚਕਾਰ ਬਹਿਸ ਹੋ ਗਈ। ਰਾਤ ਨੂੰ ਰਾਜੂ ਨਸੀਬ ਦੇ ਘਰ ਪਹੁੰਚਿਆ ਤੇ ਬਰਫ਼ ਦੀ ਸੂਈ ਦੇ ਨਾਲ ਉਸ ਦੀ ਛਾਤੀ ਦੇ ਵਿੱਚ ਚਾਕੂ ਮਾਰ ਦਿੱਤੇ ਗਏ ਤੇ ਨਸੀਬ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪੀਟਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੋ ਔਰਤਾਂ ਦੇ ਵੱਲੋਂ ਬਲੈਕਮੇਲ ਕੀਤੇ ਜਾਣ ਤੋਂ ਬਾਅਦ ਬਲਾਚੌਰ ਦੇ ਇੱਕ ਨੌਜਵਾਨ ਨੇ ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਚੰਡੀਗੜ੍ਹ ਦੇ ਇੱਕ ਹੋਟਲ ਦੇ ਵਿੱਚ ਨੌਜਵਾਨ ਦੀ ਲਾਸ਼ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ। ਚੰਡੀਗੜ੍ਹ ਪੁਲਿਸ ਨੇ ਦੋ ਔਰਤਾਂ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਇਹ ਘਟਨਾਕ੍ਰਮ ਹੋਇਆ, ਇਸ ਦੇ ਵਿੱਚ ਜਿਹੜੀ ਇਹ ਕਸੂਰਵਾਰ ਲੇਡੀਜ਼ ਜੋ ਉਹਨੇ ਨਾਮ ਲਿਆ ਨਾ, ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਜਾਂ ਉਹ ਅੱਗੇ ਵਾਸਤੇ ਕਿਸੇ ਦਾ ਘਰ ਨਾ ਬਰਬਾਦ ਕਰਨ। ਬਾਕੀ ਨਾਲ ਨਾਲ ਮੈਂ ਯੂਥ ਨੂੰ, ਜਿਹੜਾ ਨੌਜਵਾਨ ਯੂਥ ਹੈ, ਉਹਨੂੰ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਫੇਕ ਇੰਸਟਾਗ੍ਰਾਮ ID, Facebook ID ਬਹੁਤ ਕੁਝ ਹੋਰ ਚੱਲ ਰਿਹਾ। ਮੈਂ ਅੱਜ ਉਹ ਦੋਨੋਂ ID, ਉਹਨਾਂ ਨਾਮ ਜਿਸ ਤਰ੍ਹਾਂ ਬੱਚੇ ਨੇ ਲਏ ਸੀਗੇ, ਦੋਨੋਂ ਖੋਲ੍ਹ ਕੇ ਦੇਖੇ। ਉਹਦੇ ਵਿੱਚ ਬਹੁਤ ਸਾਰੇ ਸਾਡੇ ਬਲਾਚੌਰ ਏਰੀਏ ਦੇ ਮੁੰਡੇ, ਕਾਠਗੜ੍ਹ ਏਰੀਏ ਦੇ ਮੁੰਡੇ, ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਐਡ ਨੇ ਉਸ ਪੇਜ ਦੇ ਵਿੱਚ। ਸੋ ਇਹ ਕਹਿਣਾ ਕਿ
ਮਾਨੇਸਰ ਨਗਰ ਨਿਗਮ ਦੇ ਲਈ ਸੀਨੀਅਰ ਤੇ ਡਿਪਟੀ ਮੇਅਰ ਦੀ ਚੋਣ ਕਾਰਨ ਰਾਜਨੀਤੀ ਤਾਪਮਾਨ ਕਾਫੀ ਵਧਿਆ ਹੋਇਆ ਹੈ। ਵਾਰਡ ਨੰਬਰ 16 ਦੇ ਕੌਂਸਲਰ ਦਾ ਭਰਾ ਇਸ ਰਾਜਨੀਤੀ ਟਕਰਾਵ ਦੇ ਵਿੱਚ ਫਸ ਗਿਆ ਹੈ। ਕੁਝ ਲੋਕਾਂ ਨੇ ਉਸ ਨੂੰ ਅਗਵਾ ਕਰ ਲਿਆ ਤੇ ਬੁਰੀ ਤਰੀਕੇ ਦੇ ਨਾਲ ਕੁੱਟਿਆ। ਦੋਸ਼ ਹੈ ਕਿ ਅਗਵਾਕਾਰਾਂ ਨੇ ਮਾਨੇਸਰ ਦੇ ਮੇਅਰ ਦੇ ਪਤੀ ਰਾਕੇਸ਼ ਦਾ ਨਾਂ ਲੈਂਦੇ ਹੋਏ ਉਸ ਦੀ ਕੁੱਟਮਾਰ ਕੀਤੀ। ਅਗਵਾਕਾਰਾਂ ਨੇ ਉਸ ਨੂੰ ਕਿਹਾ ਕਿ ਉਹ ਸੀਨੀਅਰ ਤੇ ਡਿਪਟੀ ਮੇਅਰ ਦੀਆਂ ਚੋਣਾਂ ਦੇ ਵਿੱਚ ਮੇਅਰ ਸਮਰਥਿਤ ਉਮੀਦਵਾਰ ਨੂੰ ਵੋਟ ਪਾਉਣ ਦੇ ਲਈ ਉਸ ਦੇ ਭਰਾ ਤੇ ਦਬਾਅ ਪਾਏ ਤੇ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਅੱਗੇ ਦੀ ਕਾਰਵਾਈ ਦੇ ਵਿੱਚ ਪੁਲਿਸ ਰੁੱਝੀ ਹੋਈ ਹੈ।
ਆਮ ਆਦਮੀ ਪਾਰਟੀ ਨੇ ਗੁਜਰਾਤ ਤੇ ਲੁਧਿਆਣਾ ਵੈਸਟ ਦੀਆਂ ਜਿਮਨੀ ਚੋਣਾਂ ਜਿੱਤ ਕੇ ਵਿਕਾਸ ਦੀ ਰਾਜਨੀਤੀ ਤੇ ਮੋਹਰ ਲਗਾਉਂਦਿਆਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ। ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦੇ ਵਿਧਾਨ ਸਭਾ ਹਲਕਾ ਭੋਆ ਅੰਦਰ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਮਨਾਉਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਵਿਕਾਸ ਦੀ ਰਾਜਨੀਤੀ ਤੇ ਭਰੋਸਾ ਜਤਾਇਆ ਹੈ ਤੇ ਹੁਣ ਲੋਕ ਆਮ ਆਦਮੀ ਪਾਰਟੀ ਨੂੰ ਪਹਿਚਾਨ ਚੁੱਕੇ ਨੇ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਿ ਉਹਨਾਂ ਨੇ ਵਿਕਾਸ ਦੀ ਰਾਜਨੀਤੀ ਦੇ ਉੱਤੇ, ਵਿਕਾਸ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ। ਔਰ ਇਹਦੇ ਚ ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿੱਥੇ ਇੱਕ ਪਾਸੇ ਲੱਠਮਾਰ ਰਾਜਨੀਤੀ ਅੱਜ ਉਹਦੀ ਹਾਰ ਹੋਈ ਹੈ ਔਰ ਅਮਨ ਪਸੰਦ ਤੇ ਵਿਕਾਸ ਦੀ ਰਾਜਨੀਤੀ ਦੀ ਜਿੱਤ ਹੋਈ ਹੈ ਪੰਜਾਬ ਦੇ ਅੰਦਰ। ਸੋ ਅੱਜ ਇਸ ਖੁਸ਼ੀ ਦੇ ਪਲ ਦੇ ਉੱਤੇ ਵਿਧਾਨ ਸਭਾ ਹਲਕਾ ਭੋਆ ਦੇ ਸਾਡੇ ਸਾਰੇ ਵਰਕਰਾਂ ਨੇ ਜਿੱਥੇ ਲੱਡੂ ਵੰਡੇ ਆ, ਉੱਥੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਭੰਗੜੇ ਪਾਏ ਆ ਤੇ ਨਾਲ ਦੀ ਨਾਲ ਆਪਣੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਭ ਨੇ ਸ਼ੁਭ ਇੱਛਾਵਾਂ ਭੇਜੀਆਂ ਨੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਈਰਾਨ ਇਜ਼ਰਾਈਲ ਯੁੱਧ ਦੌਰਾਨ ਇੱਕ ਸ਼ਾਂਤੀ ਸਮਝੌਤਾ ਕੀਤਾ। ਉਹਨਾਂ ਨੇ ਕਿਹਾ ਕਿ ਦੋਵੇਂ ਦੇਸ਼ ਜੰਗਬੰਦੀ ਦੇ ਲਈ ਸਹਿਮਤ ਹੋਏ ਨੇ। ਪਹਿਲਾਂ ਈਰਾਨ ਤੇ ਫਿਰ ਇਜ਼ਰਾਈਲ ਨੇ ਜੰਗਬੰਦੀ ਦਾ ਐਲਾਨ ਕੀਤਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਐਕਸ ਤੇ ਪੋਸਟ ਕਰਦੇ ਹੋਏ ਲਿਖਿਆ ਕਿ ਹੁਣ ਜੰਗਬੰਦੀ ਪ੍ਰਭਾਵਸ਼ਾਲੀ ਹੈ, ਇਸ ਦੀ ਉਲੰਘਣਾ ਨਾ ਕਰੋ। ਨਸ਼ਿਆਂ ਖਿਲਾਫ ਮੁਹਿੰਮ ਤਹਿਤ ਡੀਜੀਪੀ ਪੰਜਾਬ ਐਸਐਸਪੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ ਤੇ ਮੋਗਾ ਪੁਲਿਸ ਨੇ ਥਾਣਾ ਮੁਖੀ ਵਰੁਣ ਕੁਮਾਰ ਤੇ ਥਾਣਾ ਸਿਟੀ 2 ਦੇ ਪੀਸੀਆਰ ਇੰਚਾਰਜ ਦੀ ਅਗਵਾਈ ਹੇਠ ਮੋਗਾ ਦੀ ਸਾਦਾਵਾਲੀ ਬਸਤੀ, ਮੋਹਨ ਸਿੰਘ ਬਸਤੀ, ਲਾਲ ਸਿੰਘ ਰੋਡ ਤੇ ਸ਼ਾਮ 6 ਵਜੇ ਤੋਂ 8 ਵਜੇ ਤੱਕ ਕੋਸਕੋ ਕਾਰਵਾਈ ਕੀਤੀ। ਨਸ਼ਾ ਤਸਕਰਾਂ ਦੇ ਘਰਾਂ ਦੀ ਵੀ ਤਲਾਸ਼ੀ ਲਈ ਗਈ ਹੈ ਤੇ ਨਾਕੇਬੰਦੀ ਕਰਕੇ ਜਿਹੜੇ ਲੋਕ ਆ ਜਾ ਰਹੇ ਸੀ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਚੀਨ ਦੇ ਰੋਂਗਜਿਆਂਗ ਤੋਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਭਾਰੀ ਮੀਂਹ ਕਰਕੇ ਸ਼ਿਆਰੋਂਗ ਐਕਸਪ੍ਰੈਸਵੇ ਪੁਲ ਢਹਿ ਚੁੱਕਾ ਹੈ। ਕਈ ਵਾਹਨ ਖੱਡ ਦੇ ਵਿੱਚ ਡਿੱਗ ਗਏ ਨੇ। ਓਵਰ ਬ੍ਰਿਜ ਤੋਂ ਲੰਘ ਰਿਹਾ ਇੱਕ ਟਰੱਕ ਟੁੱਟ ਕੇ ਪੁਲ ਹੇਠਾਂ ਥੱਲੇ ਡਿੱਗ ਗਿਆ। ਮੀਂਹ ਤੋਂ ਬਾਅਦ ਕਈ ਪਿੰਡਾਂ ਦਾ ਸੰਪਰਕ ਵੀ ਟੁੱਟ ਗਿਆ ਹੈ। ਬਚਾਅ ਟੀਮਾਂ ਉੱਥੇ ਲੱਗੀਆਂ ਹੋਈਆਂ ਨੇ। ਜਿੱਥੇ ਅੰਮ੍ਰਿਤਸਰ ਸ਼ਹਿਰ ਰੋਜ਼ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਯਾਤਰੀ ਉੱਥੇ ਆਉਂਦੇ ਨੇ, ਉੱਥੇ ਹੀ ਯਾਤਰੀਆਂ ਦੇ ਨਾਲ ਲੁੱਟਾਂ ਖੋਹਾਂ ਤੇ ਚੋਰੀਆਂ ਦੀਆਂ ਵਾਰਦਾਤਾਂ ਵੀ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਯਾਤਰੀ ਦੇ ਨਾਲ ਭਰਿਆ ਆਟੋ ਉਸ ਵੇਲੇ ਪਲਟ ਗਿਆ ਜਿਸ ਵੇਲੇ ਦੋ ਬਾਈਕ ਸਵਾਰਾਂ ਦੇ ਵੱਲੋਂ ਯਾਤਰੀ ਦੇ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਝਾਰਖੰਡ ਤੋਂ ਆਏ ਇੱਕ ਪਰਿਵਾਰ ਤੇ ਆਟੋ ਚਾਲਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ ਤੇ ਬੀਐਸਐਫ ਅਧਿਕਾਰੀਆਂ ਨੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਇਲਾਜ ਚੱਲ ਰਿਹਾ ਹੈ।
वाघा बॉर्डर देख के आ रहे थे।
क्या हुआ?
आते समय मोटरसाइकिल से दो सवार और पर्स को छीनने लगे। उसे छीनने के चक्कर में मोटरसाइकिल टकरा गई ऑटो में और ऑटो पलटी हो गई।
ऑटो में कितने कितने लोग सवार थे?
हम लोग चार जन ही थे।
उसमें लेडीज कितने थे और जेंट्स?
दो लेडीज, दो जेंट्स।
चोट किस किस को आई है?
चोट सबको आई है, हाँ, लेकिन बेटी को और वाइफ को ज़्यादा चोट आई है। हम।
ਭਾਰੀ ਮੀਂਹ ਨੇ ਹਰਿਆਣਾ, ਰਾਜਸਥਾਨ ਤੇ ਗੁਜਰਾਤ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਸੂਰਤ ਦੀਆਂ ਗਲੀਆਂ ਵੀ ਡੁੱਬੀਆਂ ਹੋਈਆਂ ਨੇ। ਡਾਂਗ ਦੇ ਵਿੱਚ ਹੜ੍ਹਾਂ ਦੇ ਨਾਲ ਪਾਣੀ ਭਰਿਆ ਹੋਇਆ ਹੈ। ਰਾਜਸਥਾਨ ਦਾ ਬਾਰਨ ਸ਼ਹਿਰ ਵੀ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਬੀਤੀ ਰਾਤ ਮੋਗਾ ਲੁਧਿਆਣਾ ਹਾਈਵੇ ਤੇ ਮੋਗਾ ਦੇ ਪਿੰਡ ਕਲਕਲਾ ਨੇੜੇ ਇੱਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇੱਕ ਕਾਰ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਚਾਰ ਨੌਜਵਾਨ ਇੱਕ ਕਾਰ ਦੇ ਵਿੱਚ ਮਨਾਲੀ ਜਾ ਰਹੇ ਸੀ। ਜਦੋਂ ਉਹ ਮੋਗਾ ਦੇ ਪਿੰਡ ਕਲਕਲਾ ਪਹੁੰਚੇ ਤਾਂ ਉਹਨਾਂ ਦੀ ਕਾਰ ਪਲੈਟੀਨਾ ਮੋਟਰਸਾਈਕਲ ਸਵਾਰ ਦੇ ਨਾਲ ਟਕਰਾ ਗਈ, ਜਿਸ ਕਰਕੇ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਪਿੱਛੋਂ ਤੋਂ ਆ ਰਹੇ ਟਰੱਕ ਨੇ ਵੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਭਾਰੀ ਜਾਮ ਲੱਗ ਗਿਆ।
ਤੇ ਕਿਹਦੇ ਵਿੱਚ ਵੱਜਿਆ, ਕੁਝ ਪਤਾ ਲੱਗਿਆ?
ਇਹ ਗੱਡੀ 'ਚ ਲੱਗਿਆ ਜੀ, ਕਹਿੰਦੇ ਆਪਣੀ ਛੋਟੀ ਗੱਡੀ 'ਚ, ਛੋਟੀ ਗੱਡੀ ਨਾਲ ਤੇ ਮੋਟਰਾਂ ਦਾ ਐਕਸੀਡੈਂਟ ਹੋਇਆ ਜੀ।
ਤੇ ਟਰੱਕ ਵਾਲੇ ਦਾ ਕੀ ਰੌਲਾ ਵਿੱਚ?
ਟਰੱਕ ਵਾਲਾ ਦਾ ਜੀ ਮਗਰੋਂ ਗੱਡੀ ਲੱਗੀ ਜੀ, ਇਹਦਾ ਵਿਚਾਰੇ ਦਾ ਮਗਰੋਂ ਆਹ ਚੱਕਰ ਪਿਆ ਜੀ।
ਜਿਹੜਾ ਮਰਨ ਵਾਲਾ, ਉਹਦਾ ਕੀ ਨਾਮ ਕੀ ਹੈ?
ਉਹਦਾ ਨਾਮ ਜੀ ਨਿੱਕਾ ਕਹਿੰਦੇ ਆ ਜੀ, ਤਾਂ ਉਹਨੂੰ ਊਂ ਗੁਰਮੇਲ ਵੀ ਕਹਿੰਦੇ ਜੀ ਘਰੇ ਉਹਨੂੰ।
ਕਿਹੜੇ ਪਿੰਡ ਦਾ ਰਹਿਣ ਵਾਲਾ?
ਕਾਲਸਾਂ ਦਾ ਰਹਿਣ ਵਾਲਾ ਜੀ।
ਆਸਤਾ।
ਗੁਨਾ ਦੇ ਵਿੱਚ ਖੂਹ ਵਿੱਚੋਂ ਗਾਂ ਕੱਢਣ ਵੇਲੇ ਵੱਡਾ ਹਾਦਸਾ ਵਾਪਰ ਗਿਆ। 5 ਲੋਕਾਂ ਦੀ ਮੌਤ ਹੋ ਗਈ ਹੈ, ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਤੇ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਹਾਲਾਤ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਨਵਨਿਯੁਕਤ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਦੇ ਵੱਲੋਂ ਪਿੰਡ ਨਾਨਕ ਚੱਕ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਗਿਆ। ਉੱਥੇ ਹੀ ਜੋਬਨ ਰੰਧਾਵਾ ਦਾ ਕਹਿਣਾ ਸੀ ਕਿ ਉਹਨਾਂ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਪਾਰਟੀ ਇੰਨਾ ਵੱਡਾ ਅਹੁਦਾ ਦੇਵੇਗੀ ਤੇ ਮੈਂ ਆਮ ਘਰਾਂ ਦਾ ਨੌਜਵਾਨ ਤੇ ਮਹਿਜ 33 ਸਾਲਾਂ ਦੀ ਉਮਰ ਦੇ ਵਿੱਚ ਇਹ ਜ਼ਿੰਮੇਵਾਰੀ ਮੈਨੂੰ ਹੁਣ ਮਿਲੀ ਹੈ ਤੇ ਮੈਨੂੰ ਲੁਧਿਆਣਾ ਚੋਣ ਦੀ ਵੀ ਜ਼ਿੰਮੇਵਾਰੀ ਮਿਲੀ ਸੀ। ਉਹ ਨਿਭਾਉਣ ਤੋਂ ਬਾਅਦ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਵਿਧਾਨ ਸਭਾ ਹਲਕਾ ਦੇ ਵਿੱਚ ਵੱਖ-ਵੱਖ ਮੀਟਿੰਗ ਕਰਕੇ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗਾ।
ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਚੱਕ ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਣ ਆਉਣਾ, ਸ਼ੁਕਰਾਨਾ ਕਰਨ ਆਉਣਾ। ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਵੀ ਅੱਗੇ ਲੰਘਦਾ ਸੀਗਾ। ਸੋ ਤਕਰੀਬਨ ਮਹੀਨਾ ਕੁ ਪਹਿਲੋਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਅਨਾਉਂਸ ਕੀਤਾ, ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇੰਚਾਰਜ ਸੀਗਾ, ਸੋ ਉੱਥੇ ਡਿਊਟੀ ਹੋਣ ਕਰਕੇ ਕੱਲ੍ਹ ਹੀ ਆਪਾਂ ਉਹ ਜਿੱਤਿਆ ਤੇ ਇੱਕ ਮਹਾਰਾਜ ਨੇ, ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਆਸ਼ੀਰਵਾਦ ਦਿੱਤਾ, ਕੱਲ੍ਹ 11,000 ਵੋਟਾਂ ਨਾਲ ਜਿੱਤਿਆ। ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ। ਸੋ ਇੱਥੇ ਮਹਾਰਾਜ ਦੇ ਦਰਸ਼ਨ ਵੀ ਹੋਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਈਆਂ। ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਿਆ। ਸੋ ਬਹੁਤ ਇੱਕ ਸ਼ੁਕਰਾਨੇ ਦਾ ਵਜੋਂ ਅਸੀਂ ਇੱਥੇ ਪਹੁੰਚੇ ਹਾਂ। ਸੋ ਬੜੇ ਨਿਹਾਲ ਹੋਏ ਜੀ ਮਹਾਰਾਜ ਦੇ ਦਰਸ਼ਨ ਕਰਕੇ। ਪਹਿਲਾਂ ਵੀ ਰਾਤ 1 ਵਜੇ ਪਹੁੰਚਿਆ ਵਾਂ ਜੀ ਤੇ ਸਿਰਫ 2-3 ਘੰਟੇ ਲਈ ਆਪਾਂ ਇੱਥੇ, ਕਿਉਂਕਿ ਅੱਜ ਫੇਰ ਲੁਧਿਆਣੇ ਜਾਣਾ, ਪਾਰਟੀ ਹਾਈ ਕਮਾਂਡ ਨੇ ਉੱਥੇ ਹੁਕਮ ਲਾਇਆ ਜੀ ਅਸੀਂ ਉੱਥੇ ਪਹੁੰਚਣਾ। 2-3 ਘੰਟੇ ਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ ਉਹ ਇਹ ਸੀਗਾ ਕਿ ਆਪਾਂ ਮੱਥਾ ਟੇਕਣ ਆਏ, ਮਹਾਰਾਜ ਦਾ ਸ਼ੁਕਰ ਕਰਨਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਨਾ ਹੈ, ਸ਼ੁਕਰਾਨਾ ਕਰਨਾ ਹੈ, ਸਮੁੱਚੀ ਟੀਮ ਦੇ ਨਾਲ ਆਏ।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State Punjab, ਹਰਿਆਣਾ, ਹਿਮਾਚਲ। ਧੰਨਵਾਦ।